ਇਹ ਜਿਹੜੀ ਸਕੀਮ ਹੈ ਦੁਨੀਆ ਦੀ ਨਵਿਕਲੀ ਸਕੀਮ ਹੈ ਸਾਰੀ ਦੁਨੀਆ ਦੀ ਇੱਕ ਪੰਚਾਇਤ ਹੋਈ ਸਾਰੇ ਹੈਡਸ ਆਫ ਸਟੇਟ ਆਏ 1978 ਦੇ ਵਿੱਚ ਅਲਮਾਰਟਾ ਰਸ਼ੀਆ ਦੇ ਵਿੱਚ ਇੱਕ ਜਗ੍ਹਾ ਸੀ ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜੀ ਸਿਹਤ ਹੈ ਬੁਨਿਆਦੀ ਹੱਕ ਹੋਣਾ ਚਾਹੀਦਾ ਸਾਰਿਆਂ ਨੂੰ ਮਿਲਣੀਆਂ ਚਾਹੀਦੀਆਂ ਬਹੁਤ ਸਾਰੀਆਂ ਸਕੀਮਾਂ ਆਈਆਂ ਬੜੀਆਂ ਕਮੇਟੀਆਂ ਬੜੀਆਂ ਬਟ ਕੋਈ ਵੀ ਸਟੇਟ ਕੋਈ ਵੀ ਦੇਸ਼ ਕੋਈ ਵੀ ਰਾਜ ਇਹ ਲਾਗੂ ਨਹੀਂ ਕਰ ਸਕਿਆ ਤੇ ਇਹ ਅਰਵਿੰਦ ਕੇਜੀਵਾਲ ਭਗਵੰਤ ਮਾਨ ਨੇ ਪਹਿਲੀ ਵਾਰੀ ਲਾਗੂ ਕਰਕੇ ਦਿਖਾਤਾ ਨਿਯਤ ਤੇ ਨੀਤੀ ਹੋਣੀ ਚਾਹੀਦੀ ਹੈ ਨੇਕ ਨੀਅਤ ਹੋਵੇ ਜਿਹੜੇ ਹਸਤਾ ਵਾਲੇ ਸਾਰੇ ਮੈਨੂੰ ਬੜੇ ਮਾਨ ਦੀ ਕਰ ਲੈ ਸਰ ਇਹ ਜਿਹੜੀ ਸਕੀਮ ਹੈ ਇਹ ਕਾਰਡ ਬਣਨ ਤੋਂ ਲੈ ਕੇ 1 ਰੁਪਿਆ ਵੀ ਨਹੀਂ ਲਾ ਕਿਸੇ ਨੂੰ ਦੇਣਾ ਨਾ ਕਿਸੇ ਨੇ ਲੈਣਾ ਇਹ ਜਿੰਨੇ ਵੀ ਮੇਰੇ ਭਰਾ ਇੱਥੇ ਇਸ ਹਾਲ ਚ ਬੈਠਿਆ ਸਾਡਾ ਸਾਰਿਆਂ ਦਾ ਫਰਜ਼ ਹੈ ਜਿਹੜੇ ਸਾਨੂੰ ਸੋਸ਼ਲ ਮੀਡੀਆ ਤੇ ਦੇਖਣਗੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਜਿੰਨੇ ਵੀ ਪੰਜਾਬੀ ਹੈ ਕਿ ਪੰਜਾਬ ਦੀ ਇਹ ਜਿਹੜੀ ਸਕੀਮ ਹੈ ਇਹ ਇੰਨੀ ਵਧੀਆ ਸਕੀਮ ਹੈ ਕਿ ਕਾਰਡ ਨੂੰ ਬਣਨ ਤੋਂ ਲੈ ਕੇ ਟਰੀਟਮੈਂਟ ਤੱਕ ਜਿਹੜਾ ਬਿੱਲ ਤੁਹਾਨੂੰ ਮਿਲਣਾ ਤੁਸੀਂ ਬੜੇ ਮਾਨ ਨਾਲ ਕਹੋਗੇ ਕਿ ਮੇਰਾ ਇਲਾਜ ਹੋ ਗਿਆ ਜਿਹੜਾ ਜਿਹੜਾ ਪੈਸਾ ਦੇਣਾ ਉਹ ਮਾਨ ਸਾਹਿਬ ਮਾਨ ਸਾਹਿਬ ਆਪ ਹੀ ਦੇਣਗੇ ਪੰਜਾਬ ਦਾ ਪੁੱਤਰ ਦੇਊਗਾ ਸੋ ਤੁਸੀਂ ਮੈਂ ਲੋਕਾਂ ਨੂੰ ਜ਼ਲੀਲ ਹੁੰਦੇ ਦੇਖਿਆ ਕਰਜ਼ਾਈ ਹੁੰਦੇ ਦੇਖਿਆ ਕਿ ਡਿਗਨਿਟੀ ਵੀ ਹੁੰਦੀ ਹੈ ਬੰਦੇ ਦੀ ਇੱਕ ਅਣਖ ਹੁੰਦੀ ਹੈ ਜਦੋਂ ਤੁਹਾਡਾ ਕੋਈ ਤੁਹਾਡੇ ਰੱਬ ਨਾ ਕਰੇ ਤੁਹਾਡੇ ਤੇ ਕੋਈ ਮੁਸੀਬਤ ਆ ਜਾਏ ਕਿਸੇ ਨੂੰ ਕੋਈ ਲੱਕਵਾ ਮਾਰ ਜਾਏ ਹਾਰਟ ਅਟੈਕ ਹੋ ਜਾਏ ਕੋਈ ਐਕਸੀਡੈਂਟ ਹੋ ਜਾਏ ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈ ਤੁਸੀਂ ਚਾਹੇ ਸਾਰੇ ਮੈਡੀਕਲ ਕਾਲਜ ਵਧੀਆ ਤੋਂ ਵਧੀਆ ਹਸਪਤਲਾਂ 'ਸੀ ਅਨਰੋਲ ਕੀਤੇ ਔਰ ਸਾਰੇ ਹੋ ਜਾਣਗੇ 100% ਹੋ ਜਾਣਗੇ 95% ਹਸਪਤਲਾਂ ਸਾਨੂੰ ਜੁਆਇਨ ਕਰ ਚੁੱਕਿਆ ਔਰ ਮੈਂ ਦੂਜੇ ਪਾਸੇ ਹਸਪਤਲਾਂ ਨੂੰ ਸ਼ੋਰ ਕਰਨਾ ਚਾਹੁੰਦਾ ਉਹ ਕਹਿੰਦੇ ਜੀ ਅਕਾਲੀਆਂ ਵੇਲੇ ਹੋਇਆ ਸੀ ਉਹ ਭਾਜਪੀ ਵੇਲੇ ਹੋਇਆ ਸੀ ਕਾਂਗਰਸ ਵੇਲੇ ਹੋਇਆ ਸੀ ਸਾਨੂੰ ਪੈਸੇ ਨਹੀਂ ਮਿਲੇ ਅਜੇ ਤੱਕ ਨਹੀਂ ਮਿਲੇ ਜਿਹੜੀ ਐਫਕੋ ਟੋਕੀਓ ਆਰਨ ਦੀ ਸਕੀਮ ਸੀ ਉਹਨਾਂ ਨਾਲ ਸਾਰਿਆਂ ਨਾਲ ਅਸੀਂ ਮੀਟਿੰਗਸ ਕੀਤੀਆਂ ਮੈਂ ਇੱਕ ਵਾਰੀ ਉਹਨਾਂ ਨੂੰ ਰੀਸ਼ੋਰ ਕਰਦਾ ਕਿ ਪਹਿਲੀ ਵਾਰ ਇਹ ਹੈ ਕਿ ਸਰਕਾਰ ਬਜਟਰੀ ਸਕੀਮ ਲੈ ਕੇ ਆਈ ਹੈ ਜਿਹੜੀ ਇੰਸ਼ੋਰੈਂਸ ਕੰਪਨੀ ਹੈ ਯੂਨਾਈਟਿਡ ਇੰਡੀਆ ਉਹਨੂੰ ਅਸੀਂ ਬਾਅਦ 'ਚ ਨਹੀਂ ਪੈਸੇ ਦੇਵਾਂਗੇ ਉਹਨੂੰ ਪਹਿਲਾਂ ਪੈਸੇ ਦੇ ਦਿੱਤੇ ਮਾਨ ਸਾਹਿਬ ਨੇ ਉਹਦੇ ਖਾਤੇ 'ਚ ਪਾ ਦਿੱਤੇ